ਭਾਕਰ ਸਿੰਘ ਕਣਕਵਾਲ, ਜ਼ਿਲ੍ਹਾ ਪ੍ਰਧਾਨ ਪੰਜਾਬ ਨੰਬਰਦਾਰ ਯੂਨੀਅਨ 643। ਅੱਜ ਅਸੀਂ ਜਿਹੜੀ ਜ਼ਿਲ੍ਹੇ ਦੀ ਮੀਟਿੰਗ 'ਚ ਰੱਖੀ ਹੈ, ਇਹਦੇ ਵਿੱਚ ਵੱਖ-ਵੱਖ ਤਹਿਸੀਲਾਂ ਦੇ ਪ੍ਰਧਾਨ ਸਾਹਿਬ ਹਾਜ਼ਰ ਹੋਏ ਨੇ, ਵੱਖ-ਵੱਖ ਅਹੁਦੇਦਾਰ ਸ਼ਾਮਲ ਹੋਏ ਨੇ। ਅੱਜ ਦੀ ਮੀਟਿੰਗ ਦਾ ਜਿਹੜਾ ਮੇਨ ਏਜੰਡਾ ਹੈ, 7 ਮਾਰਚ ਨੂੰ ਅਸੀਂ ਸੰਗਰੂਰ ਵਿਖੇ ਇੱਕ ਪੰਜਾਬ ਪੱਧਰ ਦੀ ਬਹੁਤ ਵੱਡੀ ਰੈਲੀ ਕਰ ਰਹੇ ਹਾਂ, ਤਾਂ ਕਿ ਜਿਹੜੀਆਂ ਸਾਡੀਆਂ ਨੰਬਰਦਾਰਾਂ ਦੀਆਂ ਮੰਗਾਂ ਨੇ, ਉਹਨਾਂ ਵੱਲ ਸਰਕਾਰ ਦਾ ਧਿਆਨ ਦਿਵਾਇਆ ਜਾ ਸਕੇ। ਅਸੀਂ ਸਾਰੇ ਤਹਿਸੀਲ ਪ੍ਰਧਾਨਾਂ ਨੂੰ, ਸਾਰੇ ਜਿਹੜੇ ਆਮ ਸਾਡੇ ਨੰਬਰਦਾਰ ਸਾਹਿਬਾਨ ਪਿੰਡਾਂ 'ਚ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਰਹੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਵੱਧ ਤੋਂ ਵੱਧ ਗਿਣਤੀ ਵਿੱਚ ਉਹ 7 ਮਾਰਚ ਨੂੰ ਸੰਗਰੂਰ ਵਿਖੇ ਪਹੁੰਚਣ ਤੇ ਆਪਣੀਆਂ ਮੰਗਾਂ ਸੰਬੰਧੀ ਜੋ ਉੱਥੇ ਕੋਈ ਰੋਸ ਪ੍ਰਦਰਸ਼ਨ ਕਰਨਾ ਹੈ, ਧਰਨਾ ਰੈਲੀ ਕਰਨੀ ਹੈ, ਜੋ ਪੰਜਾਬ ਬਾਡੀ ਦਾ ਹੁਕਮ ਹੋਊਗਾ ਉਸ ਮੁਤਾਬਕ ਅਸੀਂ ਉਹ ਸਾਰਾ ਕੁਝ ਉੱਥੇ ਕਰਨਾ ਹੈ, ਤਾਂ ਕਿ ਜਿਹੜਾ ਸੁੱਤੀ ਹੋਈ ਪੰਜਾਬ ਸਰਕਾਰ ਹੈ ਉਹ ਜਾਗੇ। ਤੇ ਸਾਡੀਆਂ ਜਿਹੜੀਆਂ ਦੋ ਮੇਨ ਮੰਗਾਂ ਨੰਬਰਦਾਰ ਯੂਨੀਅਨ ਦੀਆਂ, ਇਹਨਾਂ ਨੇ ਆਪਣੇ ਘੋਸ਼ਣਾ ਪੱਤਰ 'ਚ ਪਾਈਆਂ ਸੀ ਆਪ ਵਾਲਿਆਂ ਨੇ, ਜੱਦੀ ਪੁਸ਼ਤੀ ਤੇ ਜਿਹੜਾ ਮਾਣ ਭੱਤਾ 1500 ਤੋਂ 3000 ਕਰਨ ਦਾ। ਉਸ ਤੋਂ ਬਾਅਦ ਸਾਡੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੰਤਰੀ ਸਾਹਿਬਾਨਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਸਿਵਾਏ ਭਰੋਸੇ ਤੋਂ ਸਾਨੂੰ ਕੁਛ ਨਹੀਂ ਮਿਲਿਆ। ਸੋ ਅਸੀਂ ਇਸ ਕਰਕੇ ਸਾਨੂੰ ਮਜਬੂਰ ਹੋਣਾ ਪਿਆ ਵੀ ਜਿਹੜੀ ਪੰਜਾਬ ਪੱਧਰੀ ਰੈਲੀ ਹੈ ਉਹ ਅਸੀਂ ਸੰਗਰੂਰ ਵਿਖੇ ਕਰ ਰਹੇ ਹਾਂ, ਕਿਉਂਕਿ ਸੰਗਰੂਰ ਜਿਹੜਾ ਹੈ ਉਹ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜ਼ਿਲ੍ਹਾ, ਮੇਨ ਸ਼ਹਿਰ ਹੈ, ਉਹਦਾ ਰਿਹਾਇਸ਼ ਉੱਥੇ ਹੈ, ਤਾਂ ਕਿ ਜਿਹੜੀ ਕੋਈ ਨਾ ਕੋਈ ਸਾਡੀ ਆਵਾਜ਼ ਜਿਹੜੀ ਹੈ ਸਰਕਾਰ ਦੇ ਕੰਨੀਂ ਪੈ ਸਕੇ।
ਦਰਸ਼ਨ ਸਿੰਘ ਮਾਲਵਾ, ਸੀਨੀਅਰ ਮੀਤ ਪ੍ਰਧਾਨ ਪੰਜਾਬ। ਅੱਜ ਅਸੀਂ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਜ਼ਿਲ੍ਹਾ ਬਠਿੰਡਾ ਦੀ ਤਹਿਸੀਲ ਪ੍ਰਧਾਨਾਂ ਨੂੰ ਸੱਦਿਆ ਗਿਆ। ਅਸੀਂ ਤਿਆਰੀ ਕਰ ਰਹੇ ਹਾਂ 7 ਮਾਰਚ ਦੀ। 7 ਮਾਰਚ ਨੂੰ ਅਸੀਂ ਸਾਰੇ ਪੰਜਾਬ ਦੇ ਨੰਬਰਦਾਰ, ਜੋ 37,000 ਨੰਬਰਦਾਰ ਆ, ਉਹ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਏਗਾ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਦੋ ਗਰੰਟੀਆਂ ਇਲੈਕਸ਼ਨ ਲੜਨ ਤੋਂ ਪਹਿਲਾਂ ਕੀਤੀਆਂ ਸੀ, ਰਵਾਇਤੀ ਨੰਬਰਦਾਰੀ ਸਿਸਟਮ ਤੇ ਮਾਣ ਭੱਤੇ ਵਿੱਚ ਵਾਧਾ, ਹੁਣ ਤੱਕ ਸਰਕਾਰ ਉਹ ਟਾਲ ਮਟੋਲ ਦੀ ਨੀਤੀ ਅਪਣਾ ਕੇ ਸਾਰੇ ਲੰਬੜਦਾਰ ਭਰਾਵਾਂ ਨੂੰ ਲਾਰੇ ਲਾ ਰਹੀ ਆ ਤੇ ਲੰਬੜਦਾਰਾਂ ਦਾ ਗੁੱਸਾ ਵੀ ਇੱਕ ਹੁਣ ਚਰਮ ਸੀਮਾ ਤੱਕ ਪਹੁੰਚ ਚੁੱਕਿਆ। ਜਿਮਨੀ ਚੋਣ ਵਿੱਚ ਵੀ ਅਸੀਂ ਇਹਨਾਂ ਦੀ ਮਦਦ ਕੀਤੀ, 92 ਐਮਐਲਏ ਜਿਤਾਉਣ ਪਿੱਛੇ ਵੀ ਅਸੀਂ ਇਹਨਾਂ ਦੀ ਮਦਦ ਕੀਤੀ, ਪਰ ਜਦ ਨੰਬਰਦਾਰਾਂ ਵੱਲ ਕੋਈ ਮਦਦ ਦਾ ਹੱਥ ਵਧਾਉਣ ਦੀ ਗੱਲ ਆਉਂਦੀ ਆ ਤਾਂ ਸਰਕਾਰ ਇਕੱਲੀ ਟਾਲ ਮਟੋਲ ਦੀ ਨੀਤੀ ਤੋਂ ਸਿਵਾਏ ਕੁਝ ਨਹੀਂ ਕਰ ਰਹੀ। ਅਸੀਂ ਜ਼ਿਲ੍ਹਾ ਬਠਿੰਡਾ ਦੇ ਸਮੂਹ ਲੰਬੜਦਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਪਾਂ ਉਹ ਸਾਰੇ ਰਲ ਮਿਲ ਕੇ ਇਸ ਸੰਘਰਸ਼ ਨੂੰ ਕਾਮਯਾਬ ਕਰੀਏ, ਆਪਾਂ ਆਪਣੀਆਂ ਮੰਗਾਂ ਮਨਵਾਈਏ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਸ ਨੂੰ ਹੋਰ ਯੂਨੀਅਨ ਨੂੰ ਪ੍ਰਫੁੱਲਤ ਕੀਤਾ ਜਾ ਸਕੇ।